ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਣਾ ਜੀ, ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵਾਚ ਕਰਿਆ ਕਰੋ ਜੀ। ਵੀਡੀਓ ਨੂੰ ਵਾਚ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਇੱਥੇ ਤਸ ਤੇ ਤਰਨ ਤੂੜੀ ਦੀ ਪੰਡ ਧਰ ਲਿਆਏ ਸੀਗੇ ਤੇ ਮੈਂ ਚਾਹ ਪੀ ਜਾਂਦਾ ਸੀ ਤੇ ਇੱਥੇ ਸਹਿਜ ਦੇ ਮੇਰੇ ਨਾਲ ਲੜਾਈ ਹੋ ਰਹੀ ਸੀ। ਤੇ ਓਨੇ 'ਚ ਜਿੰਨੇ 'ਚ ਮੈਂ ਚਾਹ ਪੀਤੀ, ਓਨੇ 'ਚ ਇਹਨੇ ਗੱਦੇ ਸਿੱਟ ਕੇ ਤੂੜੀ ਦੀ ਪੰਡ ਲੈ ਆਂਦੀ ਸੀ ਖੁਰਲੀ ਕੋਲ। ਤੇ ਇੱਥੇ ਇਹਦੀ ਐਂ ਲੜਾਈ ਚੱਲੀ ਜਾਂਦੀ ਸੀ। ਇਹ ਕਹਿੰਦਾ ਸੀ ਵੀ ਤੂੜੀ ਦੀ ਪੰਡ ਮੈਂ ਲਿਆਉਂਗਾ। ਅਸੀਂ ਆਖਿਆ ਜਿੱਡਾ ਤੂੰ ਹੈ ਓਡੀ ਤਾਂ ਤੂੜੀ ਦੀ ਪੰਡ ਹੀ ਹੈ। ਬਾਅਦ ਦੇ ਵਿੱਚ ਰੋਣ ਲੱਗ ਗਿਆ। ਬਾਅਦ 'ਚ ਅਸੀਂ ਮਨਾਇਆ ਇਹਨੂੰ, ਫਿਰ ਅਸੀਂ ਨੀਰਾ ਪਾਉਣ ਲੱਗੇ। ਇੱਥੇ ਬਸ ਮੰਨ ਗਿਆ ਸੀ ਇਹ ਸਾਡੇ ਨਾਲ। ਤੇ ਇੱਥੇ ਮੈਂ ਓਨੇ 'ਚ ਮੈਂ ਤੇ ਤਰਨ ਤੂੜੀ ਵੰਡ ਲਾਂਗੇ ਤੇ ਓਨੇ 'ਚ ਤਸ਼ ਪਾਣੀ ਲਿਆਊਗਾ ਖਲ ਘੋਲਣ ਵਾਸਤੇ। ਤੇ ਪਿਛਲੇ ਦੋ ਵਲੋਗਾਂ 'ਚ ਤੁਸੀਂ ਇਹਨਾਂ ਨੂੰ ਦੇਖਿਆ ਨਹੀਂ, ਕਿਤੇ ਗਏ ਹੋਏ ਸੀਗੇ ਦੋਨੇ ਜਾਣੇ, ਤਾਂ ਕਰਕੇ ਨਹੀਂ ਆਏ ਆ ਵਲੋਗ 'ਚ। ਤੇ ਉੱਤੇ ਬੱਦਲ ਦੇਖੋ ਹੁਣ ਵੀ ਬਣੇ ਹੋਏ ਆ ਪੂਰੇ। ਤੇ ਇੱਥੇ ਤਸ਼ਤ ਖਲ ਘੋਲ ਲੂਗਾ। ਤੇ ਐ ਛੁੱਟੀ ਹੁਣ ਇਹਨਾਂ ਛੁੱਟੀਆਂ ਚੱਲੀ ਜਾਂਦੀਆਂ ਨੇ ਨਾ, ਤਾਂ ਮੇਰੀ ਹੈਲਪ ਬਹੁਤ ਕਰਾਉਂਦੇ ਆ, ਕਿਉਂਕਿ ਬਸ ਮੈਂ ਲਾਈਵ ਲਾ ਕੇ ਹਟਿਆ ਸੀ। ਇਹਨਾਂ ਨੂੰ ਐ ਸੀ ਵੀ ਨੀਰਾ ਹੁਣੀ ਪਾ ਦਈਏ, 4 ਵੱਜ ਗਏ ਸੀ ਇੱਥੇ। ਤੇ ਮੈਂ ਤਾਂ ਸੋਚਿਆ ਸੀ ਵੀ 4:30 ਤੋਂ ਬਾਅਦ ਪਾਵਾਂਗੇ, ਧੱਕਾ ਕਰਨ ਲੱਗੇ, ਕਹਿੰਦੇ ਹੁਣੀ ਪਾ, ਕਿਉਂਕਿ ਇਹਨਾਂ ਦਾ ਵੀ ਜੀਅ ਹੁੰਦਾ ਵੀ ਕਦੋਂ ਨੀਰਾ ਪਾਈਏ ਤੇ ਕਦੋਂ ਅਸੀਂ ਕੰਮ ਕਰਾਈਏ ਨਾਲ। ਕਿਉਂਕਿ ਇੱਕ ਤਾਂ ਕਦੇ ਕਦੇ ਕੰਮ ਕਰਨਾ ਹੁੰਦਾ, ਇੱਕ ਕੰਮ ਕਰਨਾ ਹੁੰਦਾ ਵੀ ਆਪਾਂ ਰੋਜ਼ ਕਰੀਏ ਉਹੀ ਸੇਮ ਕੰਮ। ਤੇ ਇਹਨਾਂ ਦੀ ਜਿੱਦਣ ਦੀ ਛੁੱਟੀਆਂ ਹੋਈਆਂ ਨੇ ਉੱਦਣ ਦਾ ਇਹਨਾਂ ਦੀ ਰੂਟੀਨ ਹੀ ਹੈ ਵੀ ਇਹ ਰੋਜ਼ ਹੀ ਕਰਵਾਉਂਦੇ ਆ ਸਾਡੇ ਨਾਲ ਕੰਮ, ਤਾਂ ਕਰਕੇ ਇਹਨਾਂ ਨੂੰ ਜ਼ਿਆਦਾ ਹੁੰਦਾ ਵੀ ਅਸੀਂ ਛੇਤੀ ਛੇਤੀ ਕੰਮ ਨਿਬੇੜ ਦਈਏ। ਤੇ ਇੰਨੇ ਨਾਲ ਹੈਲਪ ਵੀ ਬਹੁਤ ਹੋ ਜਾਂਦੀ ਹੈ। ਬਾਕੀ ਹੋਰ ਕੰਮਾਂ 'ਚ ਵੀ ਹੈਲਪ ਕਰਾਉਂਦੇ ਇਹ। ਬਸ ਇੱਥੇ ਮੈਂ ਖਲ ਘੋਲ ਦੂੰ। ਮੈਂ ਉਹਨਾਂ ਨੂੰ ਹੱਥ ਧੋਣ ਨੂੰ ਭੇਜਤਾ ਸੀ, ਮੈਂ ਕਿਹਾ ਚਲੋ ਤੁਸੀਂ ਹੱਥ ਧੋ ਆਇਓ, ਥੋੜ੍ਹੀ ਰਹਿ ਗਈ ਸੀ, ਮੈਂ ਕਿਹਾ ਚੱਲ ਇਹ ਮੈਂ ਘੋਲ ਲੈਂਦਾ ਗਾ। ਤੇ ਉਹਨੇ ਤਰਨ ਨੇ ਰੇੜਾ ਪਾਸੇ ਕਰਤਾ ਸੀ, ਕਿਉਂਕਿ ਜੇ ਆਪਾਂ ਵੰਡ ਵੰਡ ਕੇ ਕੰਮ ਕਰੀਏ ਤਾਂ ਨਾ ਫਿਰ ਕੰਮ ਥੋੜ੍ਹਾ ਹੀ ਰਹਿ ਜਾਂਦਾ ਹੈਗਾ, ਤਿੰਨਾਂ ਦੇ ਹਿੱਸੇ ਥੋੜ੍ਹਾ ਥੋੜ੍ਹਾ ਹੀ ਕੰਮ ਆਉਂਦਾ ਹੈਗਾ। ਤੇ ਬਸ ਹੁਣ ਮੈਂ ਖਲ ਘੋਲ ਲਈ, ਹੁਣ ਖਲ ਮੈਂ ਨੀਰੇ 'ਤੇ ਪਾ ਦੂੰਗਾ। ਤੇ ਇੱਥੇ ਅਸੀਂ ਤਿੰਨੇ ਕਰਨ ਲੱਗ ਗਏ ਸੰਨੀ, ਕਿਉਂਕਿ ਅੱਜ ਹਰਾ ਤਾਂ ਹੈ ਨਹੀਂ ਸੀਗਾ। ਸੰਨੀ 'ਤੇ ਕੋਈ ਬਾਹਲਾ ਟਾਈਮ ਨਹੀਂ ਲੱਗਾ, ਸਾਰੇ 3 ਕੁ ਮਿੰਟ 4 ਕੁ ਮਸਾਂ ਲੱਗੇ ਸੀ, ਕਿਉਂਕਿ ਤਿੰਨਾਂ ਨੂੰ ਤਾਂ ਥੋੜ੍ਹਾ ਥੋੜ੍ਹਾ ਹੀ ਨੀਰਾ ਆਉਂਦਾ ਹੈਗਾ।
ਤੇ ਸੰਨੀ ਆਪਣੀਆਂ ਮੱਝਾਂ ਗਿੱਲੀ ਖਾਂਦੀਆਂ ਨੇ, ਬਾਹਲੀ ਸੁੱਕੀ ਜਿਹੀ ਸੰਨੀ ਖਾਂਦੀਆਂ ਨਹੀਂ ਗੀਆਂ, ਪਸੰਦ ਨਹੀਂ ਕਰਦੀਆਂ। ਤਾਂ ਕਰਕੇ ਆਪਾਂ ਨੂੰ ਖਲ ਪਾ ਕੇ ਉੱਤੋਂ ਦੀ ਪਾਣੀ ਹੋਰ ਪਾਉਣਾ ਪੈਂਦਾ ਗਾ ਵੀ ਸੰਨੀ ਚੰਗੀ ਤਰ੍ਹਾਂ ਗਿੱਲੀ ਹੋ ਜੇ। ਜੇ ਆਪਾਂ ਸੁੱਕੀ ਜਿਹੀ ਸੰਨੀ ਰੱਖਦੇ, ਫਿਰ ਤਾਂ ਕਾਵਾਂ ਖਰੋਲੀ ਜਿਹੀ ਕਰ ਦਿੰਦੀਆਂ, ਥੱਲੇ ਮਾਰਦੀਆਂ ਨੇ ਵਗਾ ਕੇ ਖੁਰਲੀ 'ਚੋਂ। ਬਾਕੀ ਜੋ ਗਿੱਲੀ ਸੰਨੀ ਹੁੰਦੀ ਆ, ਉਦੋਂ ਆਟਾ ਦਾਣਾ ਵੀ ਵਧੀਆ ਲੱਗ ਜਾਂਦਾ ਗਾ, ਸੁੱਕੀ 'ਚ ਤਾਂ ਉਹ ਵੀ ਨਹੀਂ ਲੱਗਦਾ। ਇੱਥੇ ਬਸ ਅਸੀਂ ਕਰ ਦਾਂਗੇ ਸੰਨੀ। ਨੀਰਾ ਪਾਉਂਦੇ ਦਾ ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ ਸੀ, ਪਰ ਆਪਾਂ ਨੂੰ ਹਟਣਾ ਪੈ ਗਿਆ ਵਿੱਚ ਦੀ ਨੀਰਾ ਪਾ ਕੇ, ਕਿਉਂਕਿ ਕਣੀਆਂ ਆਉਣ ਲੱਗ ਗਈਆਂ ਸੀਗੀਆਂ। ਫਿਰ ਅਸੀਂ 10 ਕੁ ਮਿੰਟ ਖੜ੍ਹ ਕੇ ਅਤੇ ਓਨੇ 'ਚ ਕਣੀਆਂ ਹਟ ਗਈਆਂ ਅਤੇ ਫਿਰ ਅਸੀਂ ਨਵ੍ਹਾਉਣ ਲੱਗ ਗਏ ਪਸ਼ੂ। ਸਹਿਜ ਲਿਆਊਗਾ ਪਹਿਲੀ ਮੱਝ ਨੂੰ ਖੋਲ੍ਹ ਕੇ ਅਤੇ ਨਵ੍ਹਾਉਣ ਲੱਗ ਗਿਆ। ਅਤੇ ਅੱਜ ਆਪਣੀ ਮੱਝ ਨੇ ਇਹਨੇ ਦੁਬਾਰੇ ਫੇਰ ਕੱਦੂ ਕੀਤਾ, ਕਿਉਂਕਿ ਅੱਜ 11 ਕੁ ਵਜੇ ਮੀਂਹ ਪੈ ਗਿਆ ਸੀ। ਤੁਸੀਂ ਸਟਾਰਟਿੰਗ 'ਚ ਕਲਿੱਪ ਦੇਖੀ ਹੋਈ ਹੈ, 11, 11:15 ਵਜੇ ਮੀਂਹ ਪਿਆ ਸੀ ਆਪਣੇ। ਇੱਕੋ ਦਮ ਹੀ ਉਤਰਿਆ ਧੁੱਪ 'ਚ ਹੀ, ਬਾਅਦ 'ਚ ਬੱਦਲ ਆ ਗਏ ਸੀ। ਅਤੇ ਇਹਨੂੰ ਮੌਜ ਲੱਗ ਗਈ, ਕਿਉਂ ਨਿੰਮ ਥੱਲੇ ਹੁੰਦੀ ਹੈ ਅਤੇ ਕੱਚਾ ਥਾਂ ਹੀ ਹੁੰਦਾ ਉੱਥੇ। ਅਤੇ ਅੱਜ ਫਿਰ ਇਹਦੇ ਅੱਜ ਫਿਰ ਨਜ਼ਾਰੇ ਹੋ ਗਏ, ਕੱਦੂ ਕੀਤਾ ਚੰਗੀ ਤਰ੍ਹਾਂ। ਜਿਹੜੀ ਕਸਰ ਕੱਲ੍ਹ ਰਹਿ ਗਈ ਸੀ, ਉਹ ਅੱਜ ਕੱਢ ਲਈ ਇਹਨੇ। ਅਤੇ ਬਸ ਇਹ ਸਹਿਜ ਨੇ ਮੂਹਰੇ ਮੂਹਰੇ ਪਾਣੀ ਮਾਰਤਾ ਅਤੇ ਮੈਂ ਮਸਲਤਾ। ਅਤੇ ਮੈਂ ਇਹਨੂੰ ਪਹਿਲਾਂ ਹੀ ਕਿਹਾ ਸੀ ਵੀ ਮੇਰੇ 'ਤੇ ਪਾਣੀ ਨਾ ਪਾਈਂ। ਅਤੇ ਕੁਛ ਤਾਂ ਇਹ ਛੋਟਾ ਗਾ, ਇਹ ਤੋਂ ਪੈ ਜਾਂਦਾ ਗਾ, ਕੁਛ ਇਹ ਜਾਣ ਕੇ ਹੀ ਪਾ ਦਿੰਦਾ ਪਾਣੀ। ਅਤੇ ਇੱਥੇ ਆਹ ਦੇਖੋ, ਇਹਨੇ ਹੁਣ ਜਾਣ ਕੇ ਪਾਣੀ ਪਾਤਾ, ਮੁੜ ਕੇ ਹੱਸਦਾ ਵੀ ਹੈ ਪਾਣੀ ਪਾ ਕੇ। ਅਤੇ ਬਾਅਦ ਵਿੱਚ ਮੈਂ ਕਿਹਾ ਪੈਪ ਛੱਡ ਦੇ ਬਸ, ਸਿੰਗ 'ਤੇ ਪਾ ਲਾ ਇਕੱਲੇ 'ਤੇ ਪਾਣੀ, ਓਨੇ 'ਚ ਮੈਂ ਮਸਲਤੀ। ਜੇ ਮੈਂ ਕਹਾਂ ਵੀ ਪੈਪ ਮੈਨੂੰ ਫੜਾ ਦੇ, ਫਿਰ ਮੈਨੂੰ ਪੈਪ ਵੀ ਨਹੀਂ ਫੜਾਉਂਦਾ, ਨਾ ਮੈਨੂੰ ਪਸ਼ੂ ਖੋਲ੍ਹਣ ਦੇਵੇ। ਆਪ ਹੀ ਬੰਨ੍ਹ ਕੇ ਆਉਂਦਾ, ਆਪ ਹੀ ਖੋਲ੍ਹ ਕੇ ਲਿਆਉਂਦਾ ਗਾ। ਜਿਹੜਾ ਇਹਨੂੰ ਪਤਾ ਹੁੰਦਾ ਵੀ ਇਹ ਭੈੜੀ ਹੈ, ਜਿਵੇਂ ਸਾਡੀ ਝੋਟੀ ਹੈ, ਉਹ ਧੱਕਾ ਕਰਦੀ ਹੈ ਖੋਲ੍ਹਣ ਲੱਗੇ ਅਤੇ ਉਹਨੂੰ ਨਹੀਂ ਖੋਲ੍ਹਦਾ। ਇਹਨੇ ਪਹਿਲਾਂ ਜਾ ਕੇ ਨਾ ਮੱਝ ਬੰਨ੍ਹਿਆ ਹੈ ਪੂਰੀਆਂ ਸਪੀਡਾਂ 'ਤੇ ਜਾ ਕੇ, ਅਤੇ ਨਾਲ ਦੀ ਨਾਲ ਪੈਪ ਚੱਕ ਲਈ ਵੀ ਮੈਥੋਂ ਪੈਪ ਨਾ ਖੋਹ ਲਏ ਇਹ। ਅਤੇ ਬਾਅਦ ਵਿੱਚ ਝੋਟੀ ਦੀ ਪੂਛ ਸੀ ਲਿਬੜੀ ਜ਼ਿਆਦਾ, ਅਤੇ ਬਾਅਦ ਵਿੱਚ ਮੈਂ ਇਹਨੂੰ ਕਿਹਾ ਲਿਬੜੀ ਪੂਛ ਮਾਰੂ ਤੇਰੇ 'ਤੇ। ਬਾਅਦ ਵਿੱਚ ਇਹਨੇ ਮੈਨੂੰ ਪੈਪ ਫੜਾਤੀ, ਕਹਿੰਦਾ ਚੱਲ ਤੂੰ ਨਮਾ ਲਾ, ਕਿਉਂਕਿ ਇਹਨੂੰ ਐਂ ਹੁੰਦਾ ਗਾ ਪਸ਼ੂ ਨਵ੍ਹਾਵਾਂ ਵੀ ਮੈਂ ਅਤੇ ਮੇਰੇ 'ਤੇ ਛਿੱਟੇ ਵੀ ਨਾ ਪੈਣ, ਮੈਂ ਗੰਦਾ ਵੀ ਨਾ ਹੋਵਾਂ ਦੁਬਾਰੇ। ਅਤੇ ਆਹ ਦੇਖੋ ਜੀ ਕਿਵੇਂ ਹੱਥ ਜੋੜ ਕੇ ਖੜ੍ਹਾ ਮਗਰ। ਅਤੇ ਫਿਰ ਮੈਂ ਨਮਾ ਲਈ ਸੀਗੀ ਅਤੇ ਇਹ ਬੰਨ੍ਹ ਆਊਗਾ ਅਤੇ ਮੈਂ ਓਨੇ 'ਚ ਬੂਰੀ ਖੋਲ੍ਹ ਲਿਆਂਦੀ। ਬੂਰੀ ਵੀ ਮੈਂ ਨਮਾਈ ਸੀ, ਇਹ ਵੀ ਲਿਬੜੀ ਹੋਈ ਸੀ, ਇਹਨੂੰ ਪਤਾ ਲੱਗ ਗਿਆ ਸੀ ਪਹਿਲਾਂ ਹੀ। ਅਤੇ ਇਹਨੂੰ ਫਿਰ ਖੜ੍ਹ ਗਿਆ ਸੀ ਪਿੱਛੇ ਹੋ ਕੇ। ਜੇ ਨਾ ਲਿਬੜੀ ਹੁੰਦੀ ਫਿਰ ਨਹੀਂ ਇਹਨੇ ਮੈਨੂੰ ਨਵ੍ਹਾਉਣ ਦੇਣੀ ਸੀ। ਅਤੇ ਮੈਂ ਬੂਰੀ ਨਮਾ ਦੂੰ, ਇਹ ਬੰਨ੍ਹ ਆਊਗਾ, ਓਨੇ 'ਚ ਮੈਂ ਅਗਲੀ ਖੋਲ੍ਹ ਲਿਆਊਂਗਾ। ਇੱਥੇ ਮੈਂ ਅਗਲੀ ਖੋਲ੍ਹ ਲਿਆ ਆ।
ਇੱਥੇ ਮੈਂ ਨਵ੍ਹਾਉਣ ਲੱਗ ਗਿਆ ਸੀ, ਪੈਪ ਚੱਕ ਲਈ ਸੀ, ਓਨੇ 'ਚ ਇਹ ਭੱਜਿਆ ਆ। ਬਾਅਦ ਵਿੱਚ ਇਹਨੇ ਮੇਰੇ ਨਾਲ ਲੜਾਈ ਕਰ ਲਈ ਅਤੇ ਬਾਅਦ ਵਿੱਚ ਅਗਲੀ ਕਲਿੱਪ ਮੈਂ ਕੱਢਤੀ ਕਿਉਂਕਿ ਜ਼ਿਆਦਾ ਲੜਾਈ ਹੋ ਗਈ ਸਾਡੀ। ਅਤੇ ਫਿਰ ਲੜਾਈ ਕਰਕੇ ਇਹਨੇ ਮੈਥੋਂ ਪੈਪ ਖੋਹ ਹੀ ਲਈ। ਮੈਂ ਇਹਨੂੰ ਕਹਿੰਦਾ ਹੁੰਦਾ ਵੀ ਮੇਰੇ 'ਤੇ ਪਾਣੀ ਪਾਉਂਦਾ, ਮੈਂ ਤਾਂ ਨਹੀਂ ਦਿੰਦਾ, ਪਰ ਹਿੰਡ ਬੜੀ ਪੱਕੀ ਹੈ, ਖੋਹ ਕੇ ਹਟਿਆ ਫਿਰ। ਅਤੇ ਮੈਂ ਫਿਰ ਹੁਣ ਇਹ ਤੋਂ ਟੂਟੀ ਬੰਦ ਹੀ ਕਰਾਤੀ। ਮੈਂ ਕਿਹਾ ਓਨਾ ਟਾਈਮ ਟੂਟੀ ਬੰਦ ਰੱਖ ਜਿੰਨਾ ਟਾਈਮ ਮੈਂ ਮਸਲੂੰਗਾ ਇਹਨੂੰ, ਫੇਰ ਪਾ ਲਈ ਤੂੰ ਪਾਣੀ। ਓਨੇ 'ਚ ਫਿਰ ਮੈਂ ਮਸਲਤੀ, ਦੁਬਾਰੇ ਆਪ ਨਵ੍ਹਾਉਣ ਲੱਗ ਗਿਆ ਮਸਲੇ ਤੋਂ ਬਾਅਦ। ਅਤੇ ਫਿਰ ਇਹਨੂੰ ਬੰਨ੍ਹ ਆਊਗਾ ਅਤੇ ਮੈਂ ਅਗਲੀ ਖੋਲ੍ਹ ਲਿਆਊਂ। ਹੁਣ ਬਸ ਦੋ ਮੱਝਾਂ ਹੀ ਰਹਿ ਗਈਆਂ, ਇਹ ਤੋਂ ਬਾਅਦ ਬਸ ਹੁਣ ਕੱਟੀਆਂ ਦੀ ਵਾਰੀ ਆ ਜੂਗੀ। ਇੱਕ ਕੱਟੀ ਨੂੰ ਇਹ ਨਵ੍ਹਾਊਗਾ, ਇੱਕ ਨੂੰ ਮੈਂ ਨਵ੍ਹਾਊਂਗਾ। ਪਹਿਲੀ ਪੈਪ ਚੱਕਣ ਆ ਗਿਆ ਸੀ, ਕੱਟੀ ਬੰਨ੍ਹਣ ਵੀ ਨਹੀਂ ਦਿੱਤੀ ਮੈਨੂੰ ਇਹਨੇ। ਅਤੇ ਓਨੇ 'ਚ ਇਹਨੂੰ ਨਵ੍ਹਾ ਲੂਗਾ, ਓਨੇ 'ਚ ਮੈਂ ਦੂਸਰੀ ਕੱਟੀ ਲਿਆਊਂਗਾ। ਕੱਟੀਆਂ ਆਪਾਂ ਦੋਨੇ ਇਕੱਠੀਆਂ ਹੀ ਨਵ੍ਹਾਉਣੇ ਆ, ਕਿਉਂਕਿ ਕੱਟੀਆਂ ਦੇ ਕਿਹੜਾ ਸਿੰਗ ਫਸਦੇ ਆ ਅਤੇ ਇਹ ਇਕੱਠੀਆਂ ਪਾਣੀ ਪੀ ਲੈਂਦੀਆਂ ਨੇ, ਕਿਉਂਕਿ ਮੱਝਾਂ ਜੇ ਆਪਾਂ ਇਕੱਠੀਆਂ ਨਵ੍ਹਾਉਣ ਲੱਗ ਜਾਈਏ ਨਾ, ਤਾਂ ਮੱਝਾਂ ਇੱਕ ਦੂਜੀ ਨੂੰ ਪਾਣੀ ਨਹੀਂ ਪੀਣ ਦਿੰਦੀਆਂ। ਤਾਂ ਕਰਕੇ ਫਿਰ ਆਪਾਂ ਮੱਝਾਂ ਨੂੰ ਤਾਂ ਇਕੱਲੀ ਇਕੱਲੀ ਕਰਕੇ ਨਵ੍ਹਾਉਂਦੇ ਹਾਂ ਅਤੇ ਕੱਟੀਆਂ ਨੂੰ ਦੋਹਾਂ ਨੂੰ ਇਕੱਠੀਆਂ ਨਵ੍ਹਾ ਲੈਂਦੇ ਹਾਂ। ਓਨੇ 'ਚ ਮੈਂ ਦੂਸਰੀ ਕੱਟੀ ਖੋਲ੍ਹ ਲਿਆ ਅੰਦਰੋਂ। ਬਸ ਇਹਨੇ ਆਹ ਕੱਟੀ ਨਵ੍ਹਾ ਲਈ, ਹੁਣ ਇਹ ਆਪਦੀ ਕੱਟੀ ਨੂੰ ਲੈ ਜਾਊਗਾ ਅਤੇ ਪੈਪ ਛੱਡ ਦੂਗਾ, ਫਿਰ ਉਹ ਦੂਸਰੀ ਮੈਂ ਨਵ੍ਹਾਊਂ। ਹੁਣ ਤਾਂ ਕੱਟੀਆਂ ਵੀ ਇਹਨੇ ਸਮਝਾ ਰੱਖੀਆਂ ਨੇਗੀਆਂ, ਬਾਹਲਾ ਨਹੀਂ ਭੱਜਦੀਆਂ। ਇਹ ਕੱਟੀ ਨੂੰ ਵੀ ਸਮਝ ਆ ਗਈ ਹੁਣ ਵੀ ਇਹਨੇ ਸੰਗਲ ਤਾਂ ਛੱਡਣਾ ਨਹੀਂ, ਭੱਜੇ ਦਾ ਕੋਈ ਫਾਇਦਾ ਨਹੀਂ, ਤਾਂ ਕਰਕੇ ਆਰਾਮ ਨਾਲ ਹੀ ਤੁਰ ਪੈਂਦੀ ਹੈ। ਇਹਨੂੰ ਨਵ੍ਹਾ ਕੇ ਮੈਂ ਛੱਡਤਾ ਸੀ, ਇਹ ਵੀ ਆਪਦੇ ਕਿੱਲੇ 'ਤੇ ਭੱਜ ਗਈ। ਮਗਰ ਹੀ ਇਹ ਭੱਜ ਭੱਜ ਗਿਆ ਬੰਨ੍ਹਣ ਨੂੰ। ਅਤੇ ਇੱਥੇ ਮੈਂ ਛੋਟੀ ਕੱਟੀ ਲਿਆਂਦੀ ਸੀ ਖੋਲ੍ਹ ਕੇ। ਇਹ ਵਿਚਾਰੀ ਬਸ ਅਸੀਂ ਇੱਕ ਟਾਈਮ ਹੀ ਨਵ੍ਹਾਉਂਦੇ ਹਾਂ, ਕਿਉਂਕਿ ਇਹ ਬਿਮਾਰ ਹੋ ਕੇ ਹਟੀ ਆ ਕੁਛ, ਸਵੇਰੇ ਰਾਤ ਨੂੰ ਮੀਂਹ ਪੈ ਜਾਂਦਾ ਗਾ ਇਹ 'ਤੇ, ਤਾਂ ਕਰਕੇ ਬਸ ਇਸ ਵੇਲੇ ਨਵ੍ਹਾ ਦਿੰਦੇ ਹਾਂ। ਇਹ ਵੀ ਆਪਣੇ ਸ਼ੁਰੂ ਤੋਂ ਹੀ ਸੁਭਾਅ ਆ, ਪਸ਼ੂ ਡੱਗੀ 'ਚ ਹੀ ਪਾਣੀ ਪੀਂਦੇ ਆ, ਜੇ ਬੱਠਲ 'ਚ ਪਿਆਈਏ ਤਾਂ ਨਖਰੇ ਕਰਦੇ ਰਹਿੰਦੇ ਆ। ਅਤੇ ਇੱਥੇ ਆਪਾਂ ਸਾਰੇ ਪਸ਼ੂ ਨਵ੍ਹਾ ਕੇ ਬੰਨ੍ਹਤੇ ਸੀਗੇ। ਅੱਜ ਸੰਨੀ ਕਰਕੇ ਕੋਈ ਇੰਨਾ ਖਾਸ ਇਹਨਾਂ ਨੇ ਨੀਰਾ ਖਾਧਾ ਨਹੀਂ ਗਾ। ਇਹਨਾਂ ਨੂੰ ਐ ਸੀਗਾ ਉੱਤੋਂ ਉੱਤੋਂ ਆਟਾ ਖਾ ਲਿਆ ਸੀ ਅਤੇ ਵੀ ਹੋਰ ਆਟਾ ਲਾਉਣ ਫੇਰ ਖਾਈਏ, ਤਾਂ ਇਹ ਨਖਰੇ ਦਿਖਾਉਂਦੀਆਂ ਸੀ ਅੱਜ ਨੀਰਾ ਖਾਣ 'ਚ ਇਹ। ਇੱਥੇ ਬਸ ਟਾਈਮ 4:30 ਵਜੇ ਦਾ ਹੋਇਆ ਸੀ। ਬਸ ਹੁਣ ਨੀਰਾ ਖਾ ਲੈਣਗੇ ਅੱਧਾ ਘੰਟਾ, ਫਿਰ ਆਪਾਂ ਧਾਰਾਂ ਚੋਵਾਂਗੇ। ਅੱਜ ਮਿਲਕਿੰਗ ਵਲੋਗ ਵੀ ਦੇਣਾ ਸੀ ਤੁਹਾਨੂੰ। ਅੱਜ ਅਸੀਂ ਇੱਥੇ ਮਿਲਕਿੰਗ ਵਲੋਗ ਸ਼ੂਟ ਕਰਨ ਲੱਗੇ ਅਤੇ ਇਹਨੇ ਚੋਈ ਚਵਾਈ ਬਾਲਟੀ 'ਚ ਲੱਤ ਮਾਰੀ ਕੱਸ ਕੇ। ਆਰਾਮ ਨਾਲ ਚੋਈ ਜਾਵਾਂ, ਇਹ ਨਹੀਂ ਪਤਾ ਲੱਗਿਆ ਮੈਨੂੰ ਤਾਂ ਵੀ ਕਦੋਂ ਲੱਤ ਮਾਰੀ ਤੇ ਸਾਰਾ 2.5-3 ਲੀਟਰ ਦੁੱਧ ਡੋਲ੍ਹਤਾ। ਕੀਤੀ ਕਰਾਈ ਮਿਹਨਤ 'ਚ ਪਾਣੀ ਪਾਤਾ ਅੱਜ ਤਾਂ ਇਹਨੇ, ਕਿਉਂਕਿ ਕਦੇ ਇਹਨੂੰ ਅਸੀਂ ਪਾਣੀ ਪਿਆਉਣਾ, ਕਦੇ ਨੀਰਾ ਪਾਉਣਾ, ਕਦੇ ਦਾਣਾ ਪਾਉਣਾ, ਮਿਹਨਤ ਬਹੁਤ ਲੱਗਦੀ ਹੈ ਤੇ ਇਹਨੇ ਇੱਕ ਮਿੰਟ 'ਚ ਸਾਰੀ ਮਿਹਨਤ ਰੋੜ੍ਹਤੀ। ਚਲੋ ਕੋਈ ਨਹੀਂ, ਪਸ਼ੂ ਹੈ ਫੇਰ ਵੀ। ਤੇ ਜੇ ਵਲੋਗ ਵਧੀਆ ਲੱਗਿਆ ਹੋਵੇ, ਵਲੋਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਜਿਹੜੇ ਮੇਰੇ ਚੈਨਲ 'ਤੇ ਨਵੇਂ ਹੈ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਅੱਜ ਆਪਾਂ ਵਲੋਗ the and ਇੱਥੇ ਹੀ ਕਰਦੇ ਹਾਂ। ਧੰਨਵਾਦ ਜੀ।